ਅਸੀਂ 3-4 ਸਾਲ ਤੋਂ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਪਿਆ ਜੀ। ਅਸੀਂ ਪਹਿਲਾਂ ਐਸਡੀਐਮਸ ਦੇ ਥਰੂ ਸੀਗੇ ਵੀ ਜੇ ਉਹ ਸਾਡੀ ਸੁਣ ਲੈਣ, ਉਹਨਾਂ ਦੇ ਥਰੂ ਇਹ ਕੰਮ ਹੋ ਜੇ। ਜਦੋਂ ਉਹਨਾਂ ਨੇ ਪੱਲਾ ਨਹੀਂ ਫੜਾਇਆ।
ਖੜ੍ਹ ਨਹੀਂ ਸਕਦਾ, ਲੰਘ ਨਹੀਂ ਸਕਦਾ। ਸਵੇਰੇ ਸਾਰੀ ਸੜਕ ਤੇ ਕੂੜਾ ਖਿਲ ਰਿਹਾ ਹੁੰਦਾ, ਗੰਦ ਹੁੰਦਾ, ਬਹੁਤ ਹੀ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਸਾਡੇ।
ਕੂੜੇ ਦਾ ਡੰਪ ਹੈ, ਇੱਥੋਂ ਹਟਾਇਆ ਜਾਵੇ ਜੀ। ਅਸੀਂ 3-4 ਸਾਲ ਤੋਂ ਇਹਨਾਂ ਨੂੰ ਪਹਿਲਾਂ ਵੀ ਰਿਕੁਐਸਟ ਕਈ ਵਾਰੀ ਕੀਤੀ, ਐਸਡੀਐਮ ਨੂੰ ਸਾਹਿਬ ਨੂੰ ਵੀ ਮਿਲੇ ਜਾ ਕੇ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਬਹੁਤ ਸਾਨੂੰ ਪਰੇਸ਼ਾਨੀ ਆਉਂਦੀ ਹੈ। ਮੰਨ ਲਓ ਕਹਿ ਕਹਿ ਕੇ ਥੱਕ ਗਿਆ ਸੀ। ਐਸਡੀਐਮ ਨੂੰ 3-4 ਸਾਲਾਂ ਤੋਂ ਬਹੁਤ ਮੰਗ ਪੱਤਰ ਦੇ ਚੁੱਕਿਆ, ਕੋਈ ਸੁਣਵਾਈ ਨਹੀਂ।
ਤੇ 3-4 ਹਜ਼ਾਰ ਬੱਚਾ ਪੜ੍ਹਦਾ ਹੈ, ਉਸ ਦੀ ਸਿਹਤ ਨਾਲ ਵੀ ਖਿਲਵਾੜ ਹੈ ਤੇ ਜਿਹੜੇ ਅਸੀਂ ਦੁਕਾਨਦਾਰਾਂ, ਬਾਜ਼ਾਰ ਵਾਲੇ ਆ, ਅਸੀਂ ਤਾਂ।
ਤੇ ਮੈਂ ਪ੍ਰੇਮ ਵਧਵਾ। ਮਸਲਾ ਬੜਾ ਸੰਗੀਨ ਹੈ, ਮਸਲਾ ਬੜਾ ਹਿੰਦੂ ਭਾਈਚਾਰੇ ਦੀ ਆਸਥਾ ਨਾਲ ਵੀ ਜੁੜਿਆ ਹੋਇਆ ਹੈ। ਇਹ ਨਹੀਂ ਕਹਿ ਸਕਦੇ ਕਿ ਵੀ ਅੱਜ ਦਾ ਜੁੜਿਆ ਹੋਇਆ ਹੈ, ਸਦੀਆਂ ਤੋਂ ਜੁੜਿਆ ਹੋਇਆ ਹੈ। ਪਰ ਮਸਲਾ ਸਰਕਾਰ ਦੇ ਧਿਆਨ ਦੇ ਵਿੱਚ ਇਹ ਲਿਆ ਰਿਹਾ, ਸਮੂਹ ਦੁਕਾਨਦਾਰਾਂ ਦੀ ਵੀ ਬੇਨਤੀ ਹੈ ਕਿ ਵੀ ਜਿਹੜਾ ਕੂੜੇ ਦਾ ਡੰਪ ਬਣਿਆ ਹੋਇਆ ਹੈ, ਆਪਣੇ ਸਕੂਲ ਦੇ ਸਾਹਮਣੇ ਕੂੜੇ ਦਾ ਡੰਪ ਬਣਿਆ ਹੈ। ਕਿਹੜਾ ਸਕੂਲ ਵੱਜਦਾ ਹੈ?
Public school.
Public school ਦੇ ਸਾਹਮਣੇ ਜਿਹੜਾ ਕੂੜੇ ਦਾ ਡੰਪ ਬਣਿਆ ਹੋਇਆ ਹੈ, ਇਸ ਦੇ ਨਾਲ ਲੰਬੇ ਸਮੇਂ ਤੋਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਛੋਟੇ ਛੋਟੇ ਬੱਚਿਆਂ ਨੂੰ, ਦੁਕਾਨਦਾਰਾਂ ਨੂੰ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ। ਕਹਿਣ ਦਾ ਮਤਲਬ ਹੈ ਹਜ਼ਾਰਾਂ ਲੋਕ ਇਸ ਦੇ ਉੱਥੋਂ ਜਿਹੜੇ ਲੰਘਦੇ ਨੇ ਤਾਂ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸ ਤੋਂ ਵੱਧ ਪਰੇਸ਼ਾਨੀਆਂ ਦਾ ਸਾਹਮਣਾ ਉਦੋਂ ਕਰਨਾ ਪੈਂਦਾ ਜਦੋਂ ਸਫਾਈ ਕਰਮਚਾਰੀਆਂ ਭਰਾਵਾਂ ਦੀਆਂ ਕਿਸੇ ਸਰਕਾਰ ਦੀ ਨਾਲ ਕੋਈ ਤਾਲਮੇਲ ਨਾ ਬੈਠਣ ਕਰਕੇ ਜਦੋਂ ਸਟ੍ਰਾਈਕ ਹੁੰਦੀ ਹੈ। ਅਸੀਂ ਸਫਾਈ ਕਰਮਚਾਰੀਆਂ ਨੂੰ ਦੋਸ਼ ਨਹੀਂ ਦੇ ਰਹੇ, ਸਾਡੇ ਭਰਾ ਨੇ, ਅਸੀਂ ਹਰ ਵੇਲੇ ਉਹਨਾਂ ਦੇ ਨਾਲ ਖੜੇ ਆ। ਤੇ ਅੱਜ ਵੀ ਇਹ ਗੱਲ ਹੈ ਕਿ ਵੀ ਜਦੋਂ ਉਹਨਾਂ ਦੀ ਸਟ੍ਰਾਈਕ ਹੁੰਦੀ ਹੈ, ਜਦੋਂ ਇੱਥੇ ਕੂੜੇ ਦਾ ਉਠੇਵਾ ਨਹੀਂ ਹੁੰਦਾ, ਤਾਂ ਉਦੋਂ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਦੁਕਾਨਦਾਰ ਵੀਰਾਂ ਦੀ ਬੇਨਤੀ ਹੈ ਕਿ ਵੀ ਜਿਹੜੀ ਮੰਦਿਰ ਦੀ ਕੰਧ ਦੇ ਨਾਲ, ਪ੍ਰਾਚੀਨ ਮੰਦਿਰ ਹੈ, ਗੁੱਗਾ ਮਾੜੀ ਮੰਦਿਰ ਹੈ, ਜਿਹਦੀ ਕਿ ਵੀ ਕੰਧ ਦੇ ਨਾਲ ਕੰਧ ਹੀ ਲੱਗਦੀ ਹੈ, ਜਿਹਦੇ ਨਾਲ ਭਗਵਾਨ ਭੋਲੇ ਸ਼ੰਕਰ ਦਾ ਪਰਿਵਾਰ ਦੇ ਮੂਰਤੀਆਂ ਦਾ ਵਾਸ ਹੈ ਤੇ ਹੋਰ ਦੇਵੀ ਦੇਵਤਿਆਂ ਦਾ ਵੀ ਵਾਸ ਹੈ ਉੱਥੇ ਕਿ ਵੀ ਜੁੜਿਆ ਹੋਇਆ ਹੈ, ਜਿਹਦੇ ਨਾਲ ਕੂੜੇ ਦਾ ਡੰਪ ਹੋਇਆ। ਅੱਜ ਦਾ ਵਿਰੋਧ ਨਹੀਂ ਕਰ ਰਹੇ ਜਿਹੜੀ ਮੰਦਿਰ ਕਮੇਟੀ ਦੇ ਦੁਕਾਨਦਾਰ ਨੇ, ਉਹ ਅੱਜ ਦੀ ਵਿਰੋਧਤਾ ਨਹੀਂ ਕਰ ਰਹੇ, ਉਹ ਉਦੋਂ ਦੀ ਵਿਰੋਧਤਾ ਕਰ ਰਹੇ ਨੇ ਜਦੋਂ ਦਾ ਇੱਥੇ ਕੂੜੇ ਦਾ ਡੰਪ ਬਣਿਆ। ਕੂੜੇ ਦਾ ਡੰਪ ਇੱਥੋਂ ਉਠਾਇਆ ਜਾਵੇ, ਦੁਕਾਨਦਾਰ ਕਹਿਣਾ ਦਾ ਤੇ ਮੰਦਿਰ ਕਮੇਟੀ ਦਾ ਕਹਿਣਾ ਹੈ। ਉਹਨਾਂ ਦਾ ਇਹ ਵੀ ਕਹਿਣਾ ਕਿ ਬੜੇ ਲੰਬੇ ਸਮੇਂ ਤੋਂ ਐਸਡੀਐਮ ਨੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਚਾਰ ਚਾਰ ਵਾਰ ਮੰਗ ਪੱਤਰ ਵੀ ਦੇ ਚੁੱਕੇ ਨੇ। ਇਸ ਤੋਂ ਪਹਿਲਾਂ ਜਿਹੜੇ ਐਸਡੀਐਮ ਸਾਹਿਬ ਸੀਗੇ, ਨਾ ਤਾਂ ਐਸਡੀਐਮ ਸਾਹਿਬ ਨੇ ਕੋਈ ਗੌਰ ਕੀਤਾ। ਹੁਣ ਐਮਐਲਏ ਸਾਹਿਬ ਕੋਲੋਂ ਦੁਕਾਨਦਾਰ ਵੀਰਾਂ ਨੇ ਬੇਨਤੀ ਇਹ ਕੀਤੀ ਹੈ ਕਿ ਵੀ ਜਲਦੀ ਤੋਂ ਜਲਦੀ ਇੱਥੋਂ ਕੂੜੇ ਦਾ ਡੰਪ ਚੱਕਿਆ ਜਾਵੇ, ਜਿਹੜਾ ਕਿ ਵੀ ਪਹਿਲੀ ਗੱਲ ਤਾਂ ਸ਼ਹਿਰ ਦੇ ਵਿਚਕਾਰ ਦੇ ਵਿੱਚ ਤਾਂ ਕੂੜੇ ਦਾ ਡੰਪ ਹੋਣਾ ਹੀ ਨਹੀਂ ਚਾਹੀਦਾ, ਜਿਹਦੇ ਨਾਲ ਅਨੇਕਾਂ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਹਮਣੇ ਬੈਂਕ ਵੀ ਹੈ, ਇੱਧਰਲੇ ਪਾਸੇ ਪਬਲਿਕ ਸਕੂਲ ਵੀ ਹੈ। ਤੇ ਸਾਡੀ ਪ੍ਰਧਾਨ ਜੀ ਨੂੰ ਵੀ ਬੇਨਤੀ ਹੈ ਤੇ ਦੁਕਾਨਦਾਰਾਂ ਨੇ ਵੀ ਪ੍ਰਧਾਨ ਮਦਨ ਮਿੱਤਲ ਜੀ ਨੂੰ ਬੇਨਤੀ ਕੀਤੀ ਹੈ ਕਿ ਵੀ ਇੱਥੋਂ ਕੂੜੇ ਦਾ ਡੰਪ ਜਲਦੀ ਤੋਂ ਜਲਦੀ ਹਟਾਇਆ ਜਾਵੇ, ਜਿਸ ਦੇ ਨਾਲ ਕਿ ਵੀ ਅਨੇਕਾਂ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਦੇਖਦੇ ਹਾਂ ਸਰਕਾਰ ਇਸ ਪਾਸੇ ਕਦੋਂ ਗੌਰ ਕਰਦੀ ਹੈ, ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੀ ਅੱਜ ਦੀ ਇਹ ਮੀਟਿੰਗ ਰੱਖੀ ਗਈ ਹੈ?
ਰਾਮ ਰਾਮ ਜੀ। ਅੱਜ ਦੀ ਜਿਹੜੀ ਮੀਟਿੰਗ ਰੱਖੀ ਜਾ ਰਹੀ ਹੈ, ਇਹਦੀ ਡੰਪ ਕਰਕੇ ਰੱਖੀ ਗਈ ਹੈ। ਸਾਡੀ ਇਹ ਜਿਹੜਾ ਡੰਪ ਬਣਿਆ ਹੋਇਆ ਸਾਡੇ ਉਰੇ ਭੋਲੇ ਸ਼ੰਕਰ ਦਾ ਤੇ ਹਨੁਮਾਨ ਜੀ ਦਾ ਤੇ ਬਾਕੀ ਕ੍ਰਿਸ਼ਨ ਜੀ ਦਾ ਕਾਫੀ ਮੰਦਿਰ ਨੇ, ਬਿਲਕੁਲ ਉਹਦੀ ਬੈਕ ਸਾਈਡ ਹੈ, ਪ੍ਰਾਚੀਨ ਮੰਦਿਰ ਹੈ, ਉਹਦੀ ਬੈਕ ਸਾਈਡ ਹੈ।
ਪ੍ਰਾਚੀਨ
ਜਿਸ ਕਰਕੇ ਅਸੀਂ ਇਹ ਸੋਚਦੇ ਹਾਂ ਵੀ ਸਾਡੇ ਮੰਦਿਰ ਦੀ ਬਹੁਤ ਬੇਅਦਬੀ ਹੋ ਰਹੀ ਹੈ, ਸਾਡੇ ਮੰਦਿਰ ਦੇ ਬਿਲਕੁਲ ਪਿੱਛੇ ਇੱਕ ਡੰਪ ਹੈ। ਇਹਦੇ ਰਿਗਾਰਡਿੰਗਲੀ ਅਸੀਂ ਐਸਡੀਐਮ ਜੋ ਇਸ ਐਸਡੀਐਮ ਨੇ, ਇਸ ਤੋਂ ਪਹਿਲਾਂ ਜਿਹੜੇ ਐਸਡੀਐਮ ਸੀ, ਇਹਨਾਂ ਨੂੰ ਕਾਫੀ ਵਾਰ ਮਿਲੇ ਸੀ ਤੇ ਇਹਦੇ ਬਾਰੇ ਅਸੀਂ ਕਾਫੀ ਇਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀ ਵੀ ਜਿਹੜੀ ਇਹ ਮੰਦਿਰ ਦੇ ਪਿੱਛੇ ਡੰਪ ਹੈ, ਇਹ ਸਾਡੀ ਆਸਥਾ ਨੂੰ ਬਹੁਤ ਵੱਡੀ ਠੇਸ ਹੈ, ਵੀ ਇਹਨੂੰ ਹਟਾਇਆ ਜਾਵੇ। ਉਹਨਾਂ ਨੇ ਸਾਨੂੰ ਕੋਈ ਸਹੀ ਸਾਨੂੰ ਢੰਗ ਸਿਰ ਦਾ ਉਹਨਾਂ ਤੋਂ ਜਵਾਬ ਨਹੀਂ ਮਿਲਿਆ। ਉਸ ਤੋਂ ਬਾਅਦ ਆ ਮਦਨ ਮਿੱਤਲ ਜੀ ਨੇ, ਸਾਡੇ ਬਹੁਤ ਵਧੀਆ ਦੋਸਤ ਨੇ, ਆ ਧਰਮਸ਼ਾਲਾ ਦੇ ਪ੍ਰਧਾਨ ਨੇ, ਉਹਨਾਂ ਦੇ ਥਰੂ ਅਸੀਂ ਐਮਐਲਏ ਸਾਹਿਬ ਜੀ ਨੂੰ ਮਿਲੇ। ਉਹਨਾਂ ਨੇ ਬੜੇ ਪਿਆਰ ਪ੍ਰੇਮ ਦੇ ਨਾਲ ਸਾਡੀ ਗੱਲ ਸੁਣੀ। ਅਸੀਂ ਉਹਨਾਂ ਨੂੰ ਦੱਸਿਆ ਵੀ ਆਹ ਚੀਜ਼ ਗਲਤ ਹੈ। ਉਹਨਾਂ ਨੇ ਕਿਹਾ ਜਿੰਨੀ ਛੇਤੀ ਹੋ ਸਕੇ ਵੀ ਮੈਂ ਜਗ੍ਹਾ ਦਾ ਪ੍ਰਬੰਧ ਕਰ ਰਿਹਾ, ਜਦੋਂ ਜਗ੍ਹਾ ਦਾ ਪ੍ਰਬੰਧ ਹੋ ਗਿਆ ਇਸ ਉਸ ਨੂੰ ਉਦੋਂ ਸ਼ਿਫਟ ਕਰ ਦਿੱਤਾ ਜਾਏਗਾ। ਮੇਰੀ ਤਾਂ ਅੱਜ ਹੱਥ ਜੋੜ ਕੇ ਸਾਰੇ ਅੱਗੇ ਬੇਨਤੀ ਹੈ ਵੀ ਸਾਡੀ ਆਸਥਾ ਦਾ ਸਵਾਲ ਹੈ, ਸਾਡੇ ਮੰਦਰਾਂ ਦੇ ਪਿੱਛੇ ਡੰਪ ਨੂੰ ਹਟਾਇਆ ਜਾਵੇ। ਅਸੀਂ ਬਹੁਤ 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 ਧੰਨਵਾਦ ਜੀ। ਜੈ ਰਾਮ। ਨਹੀਂ, ਇਹਦੇ ਪ੍ਰਤੀ ਅਸੀਂ 3-4 ਸਾਲ ਤੋਂ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਪਿਆ ਜੀ। ਅਸੀਂ ਪਹਿਲਾਂ ਐਸਡੀਐਮਸ ਦੇ ਥਰੂ ਸੀਗੇ ਵੀ ਜੇ ਉਹ ਸਾਡੀ ਸੁਣ ਲੈਣ, ਉਹਨਾਂ ਦੇ ਥਰੂ ਇਹ ਕੰਮ ਹੋ ਜੇ। ਜਦੋਂ ਉਹਨਾਂ ਨੇ ਪੱਲਾ ਨਹੀਂ ਫੜਾਇਆ, ਫਿਰ ਅਸੀਂ ਐਮਐਲਏ ਸਾਹਿਬ ਜੀ ਕੋਲ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਤੁਸੀਂ ਕਰੀਬ ਜਦੋਂ ਤੋਂ ਬਣਿਆ ਉਦੋਂ ਤੋਂ ਹੀ ਤੁਸੀਂ ਇਹਦੇ ਪਿੱਛੇ ਲੱਗੇ ਹੋਏ ਹੋ ਕਿ ਵੀ ਇੱਥੋਂ ਆਪਾਂ ਨੇ ਕੂੜੇ ਦਾ ਡੰਪ ਜਿਹੜਾ ਬਣਿਆ ਹੋਇਆ ਉਹ ਹਟਵਾਉਣਾ ਹੈ।
ਹਾਂਜੀ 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 ਹਾਂਜੀ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਇਹ ਜਿਹੜਾ ਡੰਪ ਹੈ, ਇਹ ਇੱਕ ਤਾਂ ਸਕੂਲ ਦੇ ਅੱਗੇ ਹੈ, ਇੱਕ ਬਿਲਕੁਲ ਬਾਜ਼ਾਰ ਦੇ ਵਿੱਚ ਹੈ, ਪਿੱਛੇ ਇਸ ਦੇ ਮੰਦਰ ਹੈ। ਇਹ ਸਾਰੇ ਜਿਸ ਜਿਸ ਵੀ ਆਪਾਂ ਲਹਿਜੇ ਨਾਲ ਦੇਖੀਏ, ਸਾਰੇ ਲਹਿਜੇ ਨਾਲ ਗਲਤ ਹੈ। ਜਦੋਂ ਕਿਤੇ ਹੜਤਾਲ ਹੋ ਜਾਂਦੀ ਹੈ, ਉਸ ਟਾਈਮ ਉਰੇ ਕੂੜੇ ਦਾ ਇੱਕ ਅੰਬਾਰ ਲੱਗ ਜਾਂਦਾ ਹੈ ਅਤੇ ਇਸ ਨੂੰ ਕਿਰਪਾ ਕਰਕੇ ਜਲਦੀ ਤੋਂ ਜਲਦੀ ਉਠਵਾਇਆ ਜਾਵੇ। ਸਰਕਾਰ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਸ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਕਿਉਂਕਿ ਜਿਹੜਾ ਸਕੂਲ ਹੈ ਨਾ ਸਾਹਮਣੇ, ਉੱਥੇ 3-4 ਹਜ਼ਾਰ ਬੱਚਾ ਪੜ੍ਹਦਾ ਹੈ, ਉਸ ਦੀ ਸਿਹਤ ਨਾਲ ਵੀ ਖਿਲਵਾੜ ਹੈ ਅਤੇ ਜਿਹੜੇ ਅਸੀਂ ਦੁਕਾਨਦਾਰਾਂ ਬਾਜ਼ਾਰ ਵਾਲੇ ਹਾਂ, ਅਸੀਂ ਵੀ ਤੰਗ ਹੁੰਦੇ ਹਾਂ ਅਤੇ ਕਿਰਪਾ ਕਰਕੇ ਇਸ ਦਾ ਹੱਲ ਕੀਤਾ ਜਾਵੇ।
ਧੰਨਵਾਦ ਜੀ, ਧੰਨਵਾਦ ਜੀ। ਵੀਰ ਜੀ, ਤੁਹਾਡਾ ਨਾਮ,
ਮੇਰਾ ਨਾਮ ਬਿੱਟੂ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਇੱਥੇ ਸਾਡਾ ਕੂੜੇ ਦਾ ਡੰਪ ਬਣਿਆ ਹੋਇਆ ਜੀ, ਸਾਡੇ ਮੰਦਿਰ ਦੀ ਧਾਰਮਿਕ ਨੂੰ ਠੇਸ ਪਹੁੰਚ ਰਹੀ ਆ, ਬਹੁਤ ਜ਼ਬਰਦਸਤ ਸਮੈਲ ਆਉਂਦੀ ਆ ਕੂੜੇ ਕਰਕਟ ਦੀ। ਮੰਦਿਰ ਦੇ ਨਾਲ ਨਾਲ ਸਾਡੇ ਪਬਲਿਕ ਸਕੂਲ ਦੇ ਬੱਚੇ ਨੇ ਛੋਟੇ ਛੋਟੇ, ਉਹਨਾਂ ਨੂੰ ਬਿਮਾਰੀਆਂ ਦਾ ਖਤਰਾ। ਇੱਥੇ ਦੁਕਾਨਦਾਰ ਕੋਈ ਖੜ੍ਹ ਨਹੀਂ ਸਕਦਾ, ਲੰਘ ਨਹੀਂ ਸਕਦਾ। ਸਵੇਰੇ ਸਾਰੀ ਸੜਕ 'ਤੇ ਕੂੜਾ ਖਿਲ ਰਿਹਾ ਹੁੰਦਾ, ਗੰਦ ਹੁੰਦਾ, ਬਹੁਤ ਹੀ ਜ਼ਿਆਦਾ ਦਿੱਕਤ ਪਰੇਸ਼ਾਨੀ ਆ। ਸਾਡੇ ਪੰਡਿਤ ਜੀ ਆਰਤੀ ਕਰਦੇ ਨੇ, ਉਹ ਕਹਿੰਦੇ ਨੇ ਅਸੀਂ ਕੀ ਕਰੀਏ ਵੀ ਇਹ ਸਮੈਲ ਆਉਂਦੀ ਆ। ਸਾਡੇ ਪਿੱਛੇ ਇੰਨੀ ਬਿਲਕੁਲ ਸਿਰਫ 9 ਇੰਚ ਦਾ ਡਿਸਟੈਂਸ ਆ ਮੰਦਿਰ ਨਾਲੋਂ। ਸਾਡੇ ਹਨੂੰਮਾਨ ਜੀ ਦਾ ਮੰਦਿਰ, ਸਾਰਾ ਮੰਦਿਰ, ਸਾਰੇ ਮੰਦਿਰ ਨੇ ਜੀ। ਗੁੱਗਾ ਮਾੜੀ ਦਾ ਪ੍ਰਾਚੀਨ ਮੰਦਿਰ ਆ, ਜੋ ਕਿ ਸਾਰੇ ਸਮਾਣੇ ਸ਼ਹਿਰ ਦਾ ਇੱਕੋ ਇੱਕ ਮੰਦਿਰ ਆ, ਜਿੱਥੇ ਇੰਨੀ ਸਾਰੇ ਸ਼ਹਿਰ ਦੀ ਜਨਤਾ ਆਉਂਦੀ ਆ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਹੁੰਦੀ ਆ। ਮੰਦਿਰ ਆਉਣ ਵਾਲਿਆਂ ਨੂੰ ਉਹਨਾਂ ਨੂੰ ਪਰੇਸ਼ਾਨੀ ਜੀ, ਬੱਚਿਆਂ ਨੂੰ ਪਰੇਸ਼ਾਨੀ, ਮਾਂ ਬਾਪ ਬੱਚਿਆਂ ਨੂੰ ਛੱਡਣ ਆਉਂਦੇ ਨੇ ਉਹਨਾਂ ਨੂੰ ਪਰੇਸ਼ਾਨੀ, ਬੱਚਿਆਂ ਦੀ ਵਰਦੀ ਯੂਨੀਫਾਰਮ ਗੰਦੀ ਹੋ ਜਾਂਦੀ ਆ ਜਦੋਂ ਕੋਈ ਕਾਰ ਵਾਲਾ ਲੰਘਦਾ ਕੂੜੇ ਦੇ ਉੱਪਰ ਦੀ, ਛਿੱਟੇ ਪੈ ਜਾਂਦੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਕੂੜੇ ਦੇ ਡੰਪ ਨੂੰ ਇੱਥੋਂ ਹਟਾ ਕੇ ਕਿਤੇ ਹੋਰ ਵਾਜਬ ਜਗ੍ਹਾ ਤੇ ਬਣਾਇਆ ਜਾਵੇ ਜਿੱਥੇ ਸਾਰਿਆਂ ਨੂੰ ਤੰਗੀ ਪਰੇਸ਼ਾਨੀ ਨਾ ਹੋਵੇ।
ਸ਼ਿਫਟ ਕੀਤਾ ਜਾਵੇ,
ਅਸੀਂ ਐਮਐਲਏ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ ਵੀ, ਮਦਨ ਮਿੱਤਲ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਮੰਦਿਰ ਦੀ ਆਸਥਾ ਨੂੰ, ਉਹ ਵੀ ਬਹੁਤ ਧਾਰਮਿਕ ਬਿਰਤੀ ਵਾਲੇ ਬੰਦੇ ਨੇ ਮਦਨ ਜੀ, ਉਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਡੀ ਹੈਲਪ ਕੀਤੀ ਜਾਵੇ ਤੇ ਇੱਥੋਂ ਕੂੜੇ ਦਾ ਡੰਪ ਹਟਾਇਆ ਜਾਵੇ। ਨਾਲ ਸੁਵਿਧਾ ਕੇਂਦਰ ਦੇ ਬੰਦੇ ਨੇ, ਦੁਕਾਨਦਾਰ ਨੇ, ਸਾਰੇ ਬੰਦੇ ਪਰੇਸ਼ਾਨ ਨੇ ਇਸ ਤੋਂ। ਸਾਰੇ ਬੰਦੇ ਉਦੋਂ ਤੋਂ ਹੀ ਰੌਲਾ ਪਾ ਰਹੇ ਨੇ, ਪਰ ਕਿਸੇ ਨੇ ਨਹੀਂ ਸੁਣੀ ਜੀ। ਅਸੀਂ ਰਿਕੁਐਸਟ ਕਰਦੇ ਹਾਂ ਤੁਹਾਡੇ ਪੱਤਰਕਾਰ ਭਾਈਆਂ ਦੇ ਰਾਹੀਂ ਕਿ ਸਰਕਾਰ ਨੂੰ ਇਹ ਜਲਦੀ ਤੋਂ ਜਲਦੀ ਸਮਾਪਤ ਕੀਤਾ ਜਾਵੇ ਇੱਥੇ ਤੋਂ।
ਧੰਨਵਾਦ ਵੀਰ ਜੀ। ਤੁਹਾਡਾ ਨਾਮ?
ਮੇਰਾ ਨਾਮ ਵੇਦ ਪ੍ਰਕਾਸ਼ ਜੀ।
ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਇਹ ਕੂੜੇ ਦਾ ਡੰਪ ਹੈ ਇੱਥੋਂ ਹਟਾਇਆ ਜਾਵੇ ਜੀ। ਅਸੀਂ 3-4 ਸਾਲ ਤੋਂ ਇਹਨਾਂ ਨੂੰ ਪਹਿਲਾਂ ਵੀ ਰਿਕੁਐਸਟ ਕਈ ਵਾਰੀ ਕੀਤੀ, ਐਸਡੀਐਮ ਨੂੰ ਸਾਹਿਬ ਨੂੰ ਵੀ ਮਿਲੇ ਜਾ ਕੇ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ ਇਸ ਬਾਰੇ। ਅਸੀਂ ਇਹ ਕਹਿੰਦੇ ਹਾਂ ਵੀ ਸਾਡੀ ਮੰਦਰ ਦੀ ਜਿਹੜੀ ਹੈ ਬੈਕ ਸਾਈਡ 'ਤੇ ਹੈਗਾ, ਉਹਨੂੰ ਜਲਦੀ ਤੋਂ ਜਲਦੀ ਇਹਨੂੰ ਡੰਪ ਨੂੰ ਹਟਾਇਆ ਜਾਵੇ ਜੀ, ਅਤੇ ਜਿਹੜੇ ਸਾਹਮਣੇ ਸਕੂਲ ਦੇ ਬੱਚੇ ਨੇ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ ਜੀ ਇੱਥੇ। ਬਸ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਸ ਨੂੰ ਜਲਦੀ ਤੋਂ ਜਲਦੀ ਹਟਾਇਆ ਜਾਵੇ ਜੀ। ਧੰਨਵਾਦ।
ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਲਿੰਕਨ ਬੰਸਲ ਜੀ।
ਬਾਂਸਲ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਜੀ, ਇਹ ਜੋ ਕੂੜੇ ਦਾ ਡੰਪ ਹੈ, ਸਾਡੇ ਮੰਦਰ ਦੀ ਆਸਥਾ ਤੋਂ ਜੋ ਹੈ ਬਹੁਤ ਸਾਨੂੰ ਪਰੇਸ਼ਾਨੀ ਆਉਂਦੀ ਹੈ। ਮੰਨ ਲਓ ਕਹਿ ਕਹਿ ਕੇ ਥੱਕ ਗਿਆ ਸੀ ਐਸਡੀਐਮ ਨੂੰ, 3-4 ਸਾਲਾਂ ਤੋਂ ਬਹੁਤ ਮੰਗ ਪੱਤਰ ਦੇ ਚੁੱਕਿਆ, ਕੋਈ ਸੁਣਵਾਈ ਨਹੀਂ। ਬਾਕੀ ਸਕੂਲ ਬਿਲਕੁਲ ਸਾਹਮਣੇ, ਛੋਟੇ ਛੋਟੇ ਬੱਚੇ ਕੋਈ ਤੁਰ ਕੇ, ਕੋਈ ਸਕੂਟਰ ਤੇ, ਕੋਈ ਮੋਟਰਸਾਈਕਲ 'ਤੇ, ਬਹੁਤ ਪਰੇਸ਼ਾਨੀ ਆਉਂਦੀ ਹੈ। ਜਦੋਂ ਕਿਸੇ ਕਾਰਨਵਸ਼ ਮੰਨ ਲਓ ਸਫਾਈ ਕਰਮਚਾਰੀਆਂ ਦੀ ਕੋਈ ਹੜਤਾਲ ਹੁੰਦੀ ਹੈ, ਅਸੀਂ ਉਹਨਾਂ ਨੂੰ ਦੋਸ਼ ਨਹੀਂ ਦਿੰਦੇ, ਕੋਈ ਸਰਕਾਰ ਦੀ ਨਾਕਾਮੀ ਵੱਲੋਂ ਉਹਨਾਂ ਨੂੰ ਕੋਈ ਪਰੇਸ਼ਾਨੀ ਹੁੰਦੀ ਹੈ, ਤਾਂ ਉਸ ਸਮੇਂ ਬਾਜ਼ਾਰ ਦੇ ਉਹ ਹਾਲਾਤ ਹੁੰਦੇ ਨੇ ਤਾਂ ਇੱਥੋਂ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਹੈ, ਤਾਂ ਗਾਹਕ ਦਾ ਦੁਕਾਨ ਦੇ ਅੰਦਰ ਆਉਣਾ ਤਾਂ ਨਾਮੁਮਕਿਨ ਹੋ ਜਾਂਦਾ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਬਾਰ-ਬਾਰ ਵੀ ਇਹ ਜੋ ਕੂੜੇ ਦਾ ਡੰਪ ਹੈ, ਇਸ ਨੂੰ ਸ਼ਹਿਰ ਤੋਂ ਕਿਤੇ ਬਾਹਰ ਲਿਜਾਇਆ ਜਾਵੇ। ਸ਼ਹਿਰ ਦੇ ਵਿੱਚ ਦੁਕਾਨਾਂ ਵਧੀਆ ਲੱਗਦੀਆਂ ਨੇ, ਬਾਜ਼ਾਰ ਵਧੀਆ ਲੱਗਦੇ ਨੇ, ਨਾ ਕਿ ਇਹ ਕੂੜੇ ਦੇ ਡੰਪ ਵਧੀਆ ਲੱਗਦੇ। ਇਹੀ ਸਰਕਾਰ ਨੂੰ ਬੇਨਤੀ।
ਧੰਨਵਾਦ ਜੀ।
ਆਹ ਦੇਖੋ ਜੀ, ਆਹ ਭੋਲੇ ਸ਼ੰਕਰ ਜੀ ਦੀ ਮੂਰਤੀ ਆ, ਸ਼ਿਵ ਪਰਿਵਾਰ ਹੈ, ਇੱਥੇ ਹਨੂੰਮਾਨ ਜੀ ਦੀ ਹੋਰ ਸਾਰੀ ਮੂਰਤੀਆਂ ਨੇ। ਜਸਟ ਇਹਦੇ ਬੈਕ ਸਾਈਡ ਹੀ ਡੰਪ ਹੈ ਸਰ।
ਕਿ ਵੀ ਵਿੱਚ ਇੱਕ ਤੁਹਾਡੇ ਕਹਿਣ ਦਾ ਮਤਲਬ ਇੱਕ ਸਿਰਫ 9 ਇੰਚੀ ਦੀਵਾਰ ਹੈ।
ਸਿਰਫ 9 ਇੰਚ ਦਾ ਡਿਸਟੈਂਸ ਆ ਜੀ, 9 ਇੰਚ ਦਾ ਡਿਸਟੈਂਸ ਆ।
ਹਾਂਜੀ, 9 ਇੰਚੀ ਦੀਵਾਰ ਹੈ, ਇਸ ਤੋਂ ਪਰਲੇ ਪਾਸੇ ਸਾਰਾ ਹੀ ਉਹ ਹੈ, ਉੱਪਰ ਰੋਸ਼ਨਦਾਨਾਂ 'ਚ ਹੋਰ ਚੋਂ ਬਹੁਤ ਸਮੈਲ ਆਉਂਦੀ ਹੈ ਬੇਅੰਤ।
ਬਹੁਤ ਜ਼ਿਆਦਾ ਸਮੈਲ ਆਉਂਦੀ ਹੈ ਜੀ ਇੱਥੇ। ਧਾਰਮਿਕ ਜਦੋਂ ਸਵੇਰੇ ਭਗਤ ਜਲ ਚੜਾਉਣ ਆਉਂਦੇ ਨੇ ਭੋਲੇ ਸ਼ੰਕਰ ਤੇ, ਬਹੁਤ ਦਿੱਕਤ ਪਰੇਸ਼ਾਨੀ ਹੁੰਦੀ ਆ ਉਹਨਾਂ ਨੂੰ, ਸਮੈਲ ਆਉਂਦੀ ਆ। ਉਸ ਤੋਂ ਬਾਅਦ ਇੱਧਰ ਹਨੂੰਮਾਨ ਜੀ ਨੇ ਮੰਗਲਵਾਰ ਨੂੰ ਇੱਥੇ ਆਰਤੀ ਹੁੰਦੀ ਆ, ਹਨੂੰਮਾਨ ਚਾਲੀਸਾ ਪੜ੍ਹਦੇ ਨੇ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਆ। ਉਸ ਤੋਂ ਬਾਅਦ ਰਾਮ ਪਰਿਵਾਰ ਆ, ਕ੍ਰਿਸ਼ਨ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਆ, ਸ਼ਨੀਦੇਵ ਜੀ ਦਾ ਮੰਦਿਰ ਆ, ਬਾਬਾ ਭੈਰੋ ਜੀ ਦਾ ਮੰਦਿਰ ਹੈ। ਬੜੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਜੀ। ਸਿਰਫ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨੂੰ ਹਟਾਇਆ ਜਾਵੇ ਕੂੜੇ ਡੰਪ ਨੂੰ।
ਹਾਂਜੀ, ਮੈਂ ਵੇਦ ਪ੍ਰਕਾਸ਼। ਇਹ ਸਾਡੇ ਮੰਦਰ ਸ਼੍ਰੀ ਗੁੱਗਾ ਮਾੜੀ ਜੀ ਦਾ ਮੰਦਰ ਪ੍ਰਾਚੀਨ ਮੰਦਰ ਹੈ। 9 ਇੰਚ ਦੀ ਦੀਵਾਰ ਹੈ ਅਤੇ ਪਿੱਛੇ ਕੂੜੇ ਦਾ ਡੰਪ ਲੱਗਿਆ ਹੋਇਆ। ਅਸੀਂ ਪ੍ਰਸ਼ਾਸਨ ਨੂੰ ਕਿੰਨੇ ਵਾਰੀ ਕਿਹਾ, ਅਸੀਂ ਹੁਣ ਵੀ ਇਹੀ ਮੰਗ ਕਰਦੇ ਹਾਂ ਵੀ ਇਸ ਚੀਜ਼ ਨੂੰ, ਡੰਪ ਨੂੰ ਹਟਾਇਆ ਜਾਵੇ ਜਾਂ ਕਿ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਰਾਮ ਰਾਮ ਜੀ।
ਰਾਮ ਰਾਮ ਜੀ। ਤੁਹਾਨੂੰ ਸਰਕਾਰ ਨੂੰ ਇਹੀ ਬੇਨਤੀ ਹੈ, ਇਹ ਜੋ ਮੰਦਿਰ ਦੇ ਅੰਦਰ ਦਾ ਵਿਊ ਹੈ, ਤੁਸੀਂ ਦੇਖ ਸਕਦੇ ਹੋ ਭਗਵਾਨ ਭੋਲੇਨਾਥ ਵਿਰਾਜਮਾਨ ਨੇ। ਪਿੱਛੇ ਇਹ ਕੰਧ, ਸਿਰਫ ਇੱਕ ਗਿੱਠ ਦਾ ਡਿਸਟੈਂਸ ਹੈ, ਪਿੱਛੇ ਇਹਦੇ ਹੈ ਕੂੜੇ ਦਾ ਢੇਰ, ਜਦ ਕਿ ਇਹਦੇ ਪਿੱਛੇ ਹੋਣਾ ਚਾਹੀਦਾ ਫੁੱਲਾਂ ਦੀ ਬਗੀਚੀ ਜਾਂ ਸਜਦਾ ਬਾਜ਼ਾਰ, ਤੇ ਇਹਦੇ ਪਿੱਛੇ ਹੈ ਕੂੜੇ ਦਾ ਢੇਰ। ਇਹ ਹੈ ਸਾਡੀ ਆਸਥਾ ਨੂੰ ਬਹੁਤ ਵੱਡੀ ਠੇਸ, ਤਾਂ ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਕਰਿਆ ਜਾਵੇ।
ਦੇਖੋ ਜੀ, ਸ਼ਿਵ ਪਰਿਵਾਰ ਬਿਰਾਜਮਾਨ ਨੇ, ਸ਼ਿਵ ਜੀ ਭੋਲੇ, ਮਾਤਾ ਪਾਰਵਤੀ ਜੀ, ਸ਼ਿਵ ਪਰਿਵਾਰ ਮੌਜੂਦ ਆ। ਇਹਦੇ ਬਿਲਕੁਲ ਜਸਟ ਬੈਕ ਸਾਈਡ ਤੇ ਕੂੜੇ ਦਾ ਢੇਰ ਹੈ ਜੀ। ਇੱਥੋਂ ਸਿਰਫ 9 ਇੰਚ ਦਾ ਡਿਸਟੈਂਸ ਹੈ ਜੀ, ਉਹ ਵੀ ਬਹੁਤ ਮੁਸ਼ਕਲ ਤੇ ਉਰੇ ਭੋਲੇ ਸ਼ੰਕਰ ਜੀ ਬਿਰਾਜਮਾਨ ਨੇ।
ਇਹ ਹੈ ਉਹ ਕੂੜੇ ਦਾ ਡੰਪ ਜਿਹਦੇ ਕਰਕੇ ਸਮੂਹ ਮਾਰਕੀਟ ਦੇ ਦੁਕਾਨਦਾਰ ਵੀ ਦੁਖੀ ਨੇ ਤੇ ਮੰਦਰ ਕਮੇਟੀ ਨੇ ਵੀ ਬੜੇ ਲੰਬੇ ਸਮੇਂ ਤੋਂ ਇਹ ਮੁੱਦਾ ਚੱਕਿਆ ਹੋਇਆ ਇੱਥੋਂ ਕੂੜੇ ਦਾ ਡੰਪ ਚੁਕਾਉਣ ਵਾਸਤੇ। ਦੇਖ ਸਕਦੇ ਹੋ, ਇੱਥੇ ਹਰ ਵੇਲੇ ਹੀ ਅਵਾਰਾ ਪਸ਼ੂ ਵੀ ਭਿੰਨ ਭਿਣਾਉਂਦੇ ਰਹਿੰਦੇ ਨੇ। ਇੱਥੇ ਜਦੋਂ ਕੂੜੇ ਦਾ ਡੰਪ ਚੱਕਿਆ ਗਿਆ, ਕੂੜੇ ਦਾ ਡੰਪ ਚੱਕੀ ਜਾਣ ਤੋਂ ਬਾਅਦ ਇੱਥੇ ਅਵਾਰਾ ਪਸ਼ੂ ਵੀ ਨਹੀਂ ਆਣਗੇ ਤੇ ਸਾਰੇ ਹੀ ਮਸਲੇ ਹੱਲ ਹੋ ਜਾਣਗੇ। ਜਿਹੜੇ ਦੁਕਾਨਦਾਰਾਂ ਭਰਾਵਾਂ ਦੀ, ਮੰਦਰ ਕਮੇਟੀ ਦਾ ਤੇ ਆਉਣ ਜਾਣ ਵਾਲੇ ਜਿਹੜੇ ਲੋਕ ਨੇ ਤੇ ਸਾਹਮਣੇ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਦਾ, ਸਾਰਿਆਂ ਦਾ ਹੀ ਮਸਲਾ ਹੱਲ ਹੋ ਜਾਏਗਾ ਇੱਥੋਂ ਇੱਕ ਕੂੜੇ ਦਾ ਡੰਪ ਚੁਕਾਉਣ ਨਾਲ। ਸਰਕਾਰ ਨੂੰ ਵੀ ਬੇਨਤੀ ਕੀਤੀ ਹੈ, ਦੁਕਾਨਦਾਰ ਭਰਾਵਾਂ ਨੇ ਬੇਨਤੀ ਕੀਤੀ ਹੈ ਕਿ ਵੀ ਇੱਥੋਂ ਕੂੜੇ ਦਾ ਡੰਪ ਜਲਦੀ ਤੋਂ ਜਲਦੀ ਹਟਾਇਆ ਜਾਵੇ, ਜਿਹੜਾ ਕਿ ਵੀ ਹਰ ਵੇਲੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਦੇਖ ਸਕਦੇ ਹੋ, ਇਸ ਟਾਈਮ ਸਾਰੇ ਦੁਕਾਨਦਾਰ ਭਾਈਚਾਰਾ ਤੇ ਮੰਦਰ ਕਮੇਟੀ ਵੀ ਹੈ ਤੇ ਜਿਨ੍ਹਾਂ ਦੀ ਮੰਗ ਹੈ ਕਿ ਵੀ ਇੱਥੋਂ ਜਲਦੀ ਤੋਂ ਜਲਦੀ ਕੂੜੇ ਦਾ ਡੰਪ ਚੱਕਿਆ ਜਾਵੇ, ਤਾਂ ਜੋ ਇੱਥੇ ਜਿਹੜੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਨਿੱਤ ਦਾ ਹੀ ਸਾਹਮਣਾ ਕਰਨਾ ਪੈ ਰਿਹਾ। ਤੇ ਹੁਣ ਸਰਕਾਰ ਤੇ ਲੋਕਾਂ ਨੂੰ ਬੜੀ ਆਸ ਹੈ ਕਿ ਵੀ ਜਲਦੀ ਤੋਂ ਜਲਦੀ ਇਹ ਡੰਪ ਚੁਕਾਇਆ ਜਾਵੇ, ਜਿਹੜੀਆਂ ਕਿ ਵੀ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪੈਣ ਵੀ। ਹੁਣ ਦੇਖਦੇ ਹਾਂ ਪ੍ਰਸ਼ਾਸਨ ਤੇ ਸਰਕਾਰ ਇਸ ਪਾਸੇ ਕਦੋਂ ਗੌਰ ਕਰਦੀ ਹੈ, ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।